ਨਵਾਂ ਦਿਨ, ਨਵਾਂ ਸ਼ੂਟ, ਹੋ ਕੇ ਰੈਡੀ। ਉਹ ਖੜੀ ਹੈ ਨੂਰ। ਚੱਲੇ ਆ ਜੀ ਸ਼ੂਟ ਕਰਨ। ਤੇ ਪਹਿਲੇ ਸ਼ੂਟਰ ਨੂੰ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਉਹਦੇ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ।
ਤਾਂ ਹੁਣ ਤਾਂ ਲਹਾ ਲਿਆ ਕਰੋ।
ਇਹਦਾ ਪਤਾ ਨਹੀਂ ਕਿਹੜਾ ਬਿਜ਼ਨਸ ਚੱਲਦਾ, ਜਦੋਂ ਦੇਖ ਲਓ ਇਹਦਾ ਫੋਨ ਕੰਨ ਤੇ ਹੀ ਰਹਿੰਦਾ।
ਬਿਜ਼ਨਸ ਫੋਨ ਕੰਨ ਤੇ ਤੇ ਲੱਗੇ ਹੀ ਆ, ਫਿਰ ਹੁਣ ਗੱਲਬਾਤ ਵੀ ਤਾਂ ਕਰਨੀ ਪੈਂਦੀ, ਦੱਸਣਾ ਪੈਂਦਾ ਭਾਈ ਕਿੱਥੇ ਆ ਕਿੱਥੇ ਨਹੀਂ।
ਸੋਨੂੰ ਸਿੱਤੋ ਵਾਲਾ।
ਸੋਨੂੰ ਸੀਤੋ ਵਾਲਾ, ਗੱਲ ਵੀ ਤਾਂ ਕਰਨੀ ਪੈਂਦੀ ਹੈ।
ਠੀਕ ਹੈ, ਚਲੋ ਚੱਲੀਏ ਫਿਰ ਸ਼ੂਟ, ਚੱਲੀਏ ਫਿਰ ਸ਼ੂਟ ਕਰਨ।
ਹੋਰ ਕਿਤੇ ਬਹੁਤ ਵੇਟ ਹੋ ਗਿਆ ਭਾਈ ਤੂੰ ਹੈ। ਚਲੋ ਚੱਲੀਏ, ਆ ਜਾਓ।
ਚਲੋ ਫਿਰ ਆਓ ਦਿਖਾਉਂਦੇ ਆ ਤੁਹਾਨੂੰ ਅੱਗੇ ਦਾ ਮਾਹੌਲ।
ਅੱਜ ਮੈਂ ਆਪਣੇ ਆਪ ਨੂੰ ਕਵਰ ਕਰਕੇ ਜਾਵਾਂਗੀ ਪ੍ਰੋਪਰ। ਮੈਂ ਬਿਮਾਰ ਹੋ ਗਈ ਸੀਗੀ ਪਹਿਲਾਂ ਤੇ ਹੁਣ ਮਤਲਬ ਪੂਰਾ ਓਕੇ ਹੈਗਾ, ਹੁਣ ਨਹੀਂ ਠੰਡ ਲੱਗਣ ਦੇਣੀ ਆਪਾਂ।
ਇਹ ਹੈ ਜੀ ਸੰਤ ਮਹਾਰਾਜ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜਨਮ ਸਥਾਨ ਗੁਰਦੁਆਰਾ ਆਲੋਵਾਲ ਸਾਹਿਬ। ਮੈਂ ਨੂਰ ਨੂੰ ਪੁੱਛਿਆ, ਨੂਰ ਆ ਕੀ ਹੈ?
ਹੂੰ
ਤੇ ਨੂਰ ਹੈ ਕੀ ਵੈਸੇ ਦੱਸੀ ਤੂੰ?
ਉਹ ਯਾਰ ਦੇਖਣ ਚ ਤਾਂ ਐਂ ਲੱਗਦਾ ਜਿਵੇਂ ਪੁਰਾਣਾ ਕੁਝ ਬਣਿਆ ਹੋਵੇ ਵੀ ਕੋਈ। ਕੀ ਕਿਹਾ ਸੀ ਮੈਂ ਤੈਨੂੰ ਉਦੋਂ?
ਕਿਲਾ। ਕਹਿੰਦੀ ਇਹ ਪੁਰਾਣਾ ਕਿਲਾ ਆ, ਭੱਠਾ ਭੱਠਾ ਜਿਹੜਾ ਬੰਦ ਹੋ ਚੁੱਕਿਆ ਉਹਨੂੰ ਇਹ ਕਿਲਾ ਦੱਸੀ ਜਾਂਦੀ ਹੈ।
ਨਹੀਂ ਯਾਰ, ਕਿਲਾ ਥੋੜੀ ਕਿਹਾ।
ਨੂਰ ਨੇ ਕਰ ਲਈ ਸ਼ੂਟ ਦੀ ਤਿਆਰੀ, ਸੈਟਅਪ ਰੈਡੀ ਹੈ ਨੂਰ ਦਾ।
ਫੋਟੋ ਸੋਹਣੀ ਲੱਗ ਰਹੀ ਹੈ ਨਾ ਮੇਰੀ?
ਨੂਰ ਆ ਕਿਹੜੇ ਚੈਨਲ ਦਾ ਮਾਈਕ ਫੜਿਆ ਹੋਇਆ ਤੂੰ?
ਉਹ ਇਹ ਤਾਂ ਕੋਈ ਚੈਨਲ ਕਿਸੇ ਦਾ ਹੋਰ ਹੈਗਾ, ਉੱਥੇ ਪ੍ਰੋਗਰਾਮ ਭੇਜ ਦਿੰਦੇ।
ਹਾਂ, ਪਰ ਲੋ ਲੋਕਾਂ ਨੇ ਤੈਨੂੰ ਦੇਖਣਾ ਤੇ ਕਿਹੜੇ ਚੈਨਲ ਤੇ ਆ ਕੇ ਦੇਖਣਾ?
ਤੁਸੀਂ ਭਾਈ ਮੈਨੂੰ ਮੇਰੇ ਵਾਲੇ ਤੇ ਦੇਖ ਲਿਓ, ਨੂਰ ਵਰਜੋਤ ਭਰ ਕੇ ਨਾ, ਉਹ ਤੁਹਾਨੂੰ ਲੱਭ ਹੀ ਜਾਊਗਾ ਤੇ ਉਹ ਤੇ ਦੇਖੋ ਤੁਸੀਂ ਪ੍ਰੋਗਰਾਮ।
ਤੇ ਤੇਰੀ ਕੋਟੀ ਕੁੱਟੀ ਕਿੱਧਰ ਗਈ ਹੁਣ? ਸਵੇਰੇ ਤੇ ਬੜੀ ਜੈਕਟ ਟੋਪੀ ਟੋਪੀ ਲਾਈ ਸੀ।
ਹੈਂ, ਮੈਂ ਫਿਰ ਪਤਾ ਗੱਲ ਕੀ ਹੋ ਗਈ, ਠੰਡ ਹੁਣ ਘੱਟ ਗਈ, ਮੈਂ ਕਿਹਾ ਵੀ ਥੋੜਾ ਫੈਸ਼ਨ ਫੂਸ਼ਨ ਦਿਖਾਉਣਾ ਪੈਂਦਾ ਹੈ ਨਾ, ਜ਼ਮਾਨੇ ਦੇ ਹਿਸਾਬ ਨਾਲ ਚੱਲਣਾ ਪੈਂਦਾ ਭਾਈ, ਕੀ ਕਰੀਏ ਹੁਣ। ਹੈ ਆਹ ਕੋਟੀ ਪਾਈ ਹੋਈ ਹੈ।
ਚੱਲ ਤਿਆਰੀ ਹੈ ਫਿਰ ਸ਼ੂਟ ਦੀ,
ਸ਼ੂਟ ਦੀ ਤਿਆਰੀ ਹੈ ਬਸ ਪੂਰਾ।
ਪਾਈਏ ਫਿਰ ਗਾ।
ਚੱਕ ਦਿੰਦੇ ਆ ਫੱਟੇ, ਆ ਜਾ।
ਚੱਲ ਠੀਕ ਹੈ। ਸ਼ੂਟ ਤੋਂ ਹੋ ਗਏ ਵਿਹਲੇ, ਬਹੁਤ ਇੰਜੋਏ ਕੀਤਾ ਸ਼ੂਟ ਤੇ। ਅਲੱਗ-ਅਲੱਗ ਲੋਕਾਂ ਨਾਲ ਗੱਲਬਾਤ ਕੀਤੀ, ਸਟੂਡੈਂਟਸ ਤੋਂ ਪੁੱਛਿਆ ਉਹਨਾਂ ਦੀ ਕਾਲਜ ਲਾਈਫ ਵਧੀਆ ਜਾਂ ਸਕੂਲ ਲਾਈਫ ਵਧੀਆ ਸੀਗੀ। ਤੇ ਕੁਛ ਇੱਥੇ ਬਿਹਾਰੀਏ ਮਿਲੇ, ਕੁਛ ਰਾਜਸਥਾਨੀ ਲੋਕ ਮਿਲੇ। ਤੇ ਅਸੀਂ ਗਏ ਹਾਂ ਹੁਣ ਥੱਕ,
ਅੱਛਾ ਮੇਰੀ ਗੱਲ ਸੁਣੋ, ਮੈਨੂੰ ਕਮੈਂਟ ਕਰਕੇ ਸਾਰੇ ਦੱਸੋ ਵੀ ਬਟਾਊ ਨੂੰ ਪੰਜਾਬੀ ਚ ਕੀ ਕਹਿੰਦੇ ਆ। ਜਿਹਨੂੰ ਰਾਜਸਥਾਨੀ ਆਉਂਦੀ ਉਹ ਦੱਸੋ ਵੀ ਬਟਾਊ ਕੀ ਹੁੰਦਾ। ਮੈਂ ਅੱਜ ਰਾਜਸਥਾਨੀ ਸਿੱਖ ਲਈ ਆ। ਅੱਜ ਕਲਚਰਲ ਦਾ ਮੇਰਾ ਉਹ ਪੇਪਰ ਵੀ ਸੀ ਨਾ, ਇਸ ਕਰਕੇ ਮੈਂ ਇੰਟਰਾ ਕਲਚਰਲ ਹੋ ਹੀ ਗਈ ਆ।
ਭੁੱਖ ਬਹੁਤ ਲੱਗੀ ਸੀ। ਸਮੋਸੇ ਸਾਨੂੰ ਮਿਲੇ ਨਹੀਂ, ਨਾ ਛੋਲੇ ਭਟੂਰੇ ਮਿਲੇ, ਨਾ ਕੁਛ ਹੋਰ ਮਿਲਿਆ। ਹਾਰ ਕੇ ਅਸੀਂ ਚਾਹ ਦੇ ਨਾਲ ਬਟਰ ਕੁਕੀਜ਼ ਲੈ ਲਏ।
ਵਿਦ ਮੱਖੀਆਂ Free.
ਮੱਖੀਆਂ ਤਾਂ ਚੱਲ ਹੈਗੀਆਂ ਹੀ ਆ।
ਲਓ ਜੀ, ਮੈਂ ਬਣਾਉਣ ਲੱਗੀ ਆ ਅੱਜ ਚਾਹ ਤੇ ਮੈਂ ਖਾਣ ਲੱਗੀ ਆ ਬਿਸਕੁਟ ਤੇ ਨਾਲ ਮੱਖੀਆਂ। ਦੇਖੀ ਵੀਡੀਓ? ਲਓ ਜੀ, ਹੁਣ ਮੈਂ ਪੀਣ ਲੱਗੀ ਚਾਹ। ਹੁਣ ਮੈਂ ਕੱਪ ਚੱਕ ਲਵਾਂ ਤੇ ਕੱਪ 'ਚ ਚਾਹ ਬਹੁਤ ਗਰਮ ਏ ਤੇ ਮੈਂ ਹੁਣ ਇਹਨੂੰ ਬੁੱਲਾਂ ਤੇ ਰੱਖ ਲਵਾਂ, ਪੀ ਲਵਾਂ।
ਸ਼ੂਟ ਕਰਕੇ ਥੱਕ ਹਾਰ ਕੇ ਹੁਣ ਚੱਲੇ ਆ ਘਰ। ਨੂਰ ਨੇ ਪੀ ਲਈ ਚਾਹ। ਨੂਰ, ਚਾਹ ਦੇ ਕਿੰਨੇ ਕੱਪ ਹੋ ਜਾਂਦੇ ਦਿਨ ਚ ਤੇਰੇ?
ਹਾਂ ਬਈ। ਚਾਹ ਬਈ ਤੇਰੇ ਨਾਲ ਹੀ ਬਹਿ ਕੇ ਪੀਤੀ ਆ, ਉਹ ਤਾਂ ਮਤਲਬ ਤਿੰਨ ਚਾਰ ਤਾਂ ਹੋ ਹੀ ਜਾਂਦੇ ਆ ਜੇ ਆਪਾਂ ਵੀ ਕਹੀਏ ਹਨਾ।
ਹੂੰ।
ਹੋਰ ਕੋਈ ਬੈਲ ਨਹੀਂ ਸਾਨੂੰ, ਸਾਨੂੰ ਸਿਰਫ ਚਾਹ ਦਾ ਬੈਲ ਹੈਗਾ।
ਚਾਹ ਦੇ ਨਾਲ ਕੀ ਨਸ਼ਾ ਪੂਰਾ ਹੋ ਜਾਂਦਾ?
ਹੈ? ਨਸ਼ਾ ਹੀ ਯਾਰ, ਆਪਣਾ ਨਸ਼ਾ ਹੀ ਹੈ ਪੰਜਾਬੀਆਂ ਦਾ ਚਾਹ ਯਾਰ।
ਚਾਹ ਕਿਉਂ ਪੀਂਦੇ ਕਿਉਂ ਐ?
ਜਦੋਂ ਤੜਕੇ ਨੂੰ ਉੱਠਦੇ ਆ, ਮੂੰਹ ਤੇ ਜਿੰਨਾ ਟਾਈਮ ਚਾਹ ਦੀ ਘੁੱਟ ਨਾ ਭਰੀ ਹੋਵੇ ਤੇ ਅੱਖਾਂ ਖੁੱਲਦੀਆਂ ਕੋਈ ਨਹੀਂ। ਮੈਨੂੰ ਤਾਂ ਚਾਹ ਚਾਹੀਦੀ ਹੁੰਦੀ ਹੈ।
ਮੈਂ ਮੈਨੂੰ ਤੇ ਕੋਈ ਚਾਹ ਦਾ ਨਸ਼ਾ ਨਹੀਂ ਹੈ ਕਿ ਬਈ ਮੈਨੂੰ ਮਿਲੇ ਨਾ ਮਿਲੇ।
ਸਾਨੂੰ ਊਂ ਵੀ ਚਾਹ ਤੇ ਸਾਨੂੰ ਚਾਹ ਹੀ ਚਾਹ ਹੈ ਬਸ।
ਲੈ
ਜਿੱਥੇ ਚਾਹ ਉੱਥੇ ਰਾਹ। ਕਹਾਣੀ ਦੀ ਉਹ ਮੋਟੀਵੇਸ਼ਨ ਥਰਸਟੀ ਕ੍ਰੋ ਪੜ੍ਹਿਆ ਤੁਸੀਂ?
ਠੀਕ। ਚੱਲ ਕੋਈ ਸ਼ਾਇਰੀ ਵੀ ਸੁਣਾ ਦੇ ਹੁਣ ਜਾਣ ਲੱਗੇ।
ਸ਼ਾਇਰੀ ਕੀ ਸ਼ਾਇਰੀ ਸੁਣਾਈਏ? ਸੱਜਣਾ ਵੇ ਸੱਜਣਾ ਤੇਰੇ ਸ਼ਹਿਰ ਵਾਲੀ।
ਸ਼ਾਮਾਂ ਪੈ ਗਈਆਂ, ਪੰਛੀ ਚੱਲੇ ਆਪਣੇ ਆਲਣਿਆਂ ਨੂੰ।
ਆਹੋ।
ਹੈਂ?
ਹੂੰ। ਤੇਰੇ ਸ਼ਹਿਰ ਵਾਲੀ ਸਾਨੂੰ ਕਿੰਨੀ ਸੋਹਣੀ ਲੱਗਦੀ ਦੁਪਹਿਰ ਹੈ।
ਚਲੋ। ਦੁਪਹਿਰ ਨਹੀਂ ਰਹੀ ਹੁਣ, ਸ਼ਾਮਾਂ ਪੈ ਗਈਆਂ, ਪਰ ਸੂਰਜ ਐਂ ਚਮਕਦਾ ਹਜੇ।
ਨਹੀਂ ਹੁੰਦੀ ਯਾਰ, ਮੈਂ ਕਹਿੰਦੀ ਆ ਸੂਰਜ ਨੂੰ ਮਸ਼ਕਰੀਆਂ ਕਰੀ ਜਾਂਦੇ ਆ ਵੀ ਭਰਾਵਾ ਕੀ ਹੋ ਕੀ ਗਿਆ, ਵੀ ਮਤਲਬ ਇੰਨਾ ਸੀਰੀਅਸ ਕਿਉਂ ਹੋ ਗਿਆ? ਪਹਿਲਾਂ ਧੁੱਪ ਕੱਢੀ ਨਹੀਂ ਸੀ ਨਾ ਪਿਛਲੇ ਸਾਲ, ਤੇ ਐਤਕੀ ਸੂਰਜ ਕੀ ਹੈ ਜਾਣ ਦਾ ਨਾਂ ਹੀ ਨਹੀਂ ਲੈਂਦਾ।
ਸੂਰਜ ਕਹਿੰਦਾ ਨੂਰ ਘਰੋਂ ਚਮਕ ਕੇ ਨਿਕਲਦੀ, ਮੈਂ ਵੀ ਚਮਕਾਂ।
ਸੂਰਜ ਤਾਂ ਆਪ ਚਮਕ ਕੇ ਦਿਖਾਉਂਦਾ ਭਾਈ, ਸੂਰਜ ਅਗਲੇ ਦਾ ਮੂਡ ਆ, ਹਿਸਾਬ ਦੇ ਨਾਲ ਗਰਮ ਹੋ ਜਾਂਦਾ, ਕਦੇ ਠੰਡਾ ਹੋ ਜਾਂਦਾ।
ਆਹੋ। ਹੁਣ ਤੇਰਾ ਮੂਡ ਕੀ ਕਹਿੰਦਾ, ਤੇਰਾ ਲੜਨ ਵਾਲਾ ਹੈ ਜਾਂ?
ਮੂਡ ਵਧੀਆ ਭਾਈ, ਠੀਕ ਹੈ। ਲੜਦੇ ਤਾਂ ਕਾਹਨੂੰ ਆਪਾਂ ਹਨਾ, ਲੜਦੇ ਲੁੜਦੇ ਤਾਂ ਹੈ ਨਹੀਂ ਗੇ।
ਹੂੰ।
ਨਾ ਲੜਾਈ ਕਰੀਏ।
ਨਹੀਂ ਤੂੰ ਤਾਂ ਐਂ ਕਹਿਣਾ ਸੀਗਾ ਮੈਂ ਕਿਹੜਾ ਭੁੰਡੀ ਆ ਜਿਹੜਾ ਲੜ ਜੂੰਗੀ।
ਹੈ?
ਹੈਂ?
ਹੁੰਦੀ ਤਾਂ ਚੱਲ ਹੁੰਦੀ ਹੋਈ ਲਾ ਲਾ ਚੱਲ ਮੈਂ।
ਮੈਂ ਇਹ ਕਿਹਾ, ਮੈਂ ਕਿਹਾ ਤੂੰ ਕਿਹੜਾ ਭੁੰਡੀ ਆ ਜਿਹੜਾ ਕਹਿ ਮੈਂ ਲੜ ਜਾਂਗੀ।
ਹਾਂ ਹਾਂ, ਇਹ ਤਾਂ ਹੈ।
ਅੱਖਾਂ ਮਲਣ ਲੱਗ ਪਈ, ਕੀ ਗੱਲ ਹੋ ਗਈ?
ਹੈਂ? ਥੱਕ ਗਏ ਯਾਰ, ਹੁਣ ਸੌਈਏ ਜਾ ਕੇ ਕੋਈ।
ਚਲੋ ਚਸ਼ਮੇ ਵੀ ਉਤਰ ਗਏ ਅੱਖਾਂ ਤੋਂ, ਪਰ ਹੁਣ ਮਿੱਟੀ ਪੈਣੀ ਆ, ਚਸ਼ਮੇ ਲਾ ਲਾ ਅੱਖਾਂ ਤੇ।
ਹੈਂ? ਚਸ਼ਮੇ ਲਾ ਲਾਂਗੇ, ਪੜਾਕੂ ਲੱਗਦੀ ਐਨਕਾਂ ਲਾ ਕੇ।
ਆਹੋ। ਹਾਂ।
ਹੈਂ? ਆਹ ਲੈ ਲਾ ਤੂੰ ਬੇਚਾਰੇ ਲਿਆ, ਮੇਰੇ ਨਾਲ ਦਾ ਇੱਕ ਐਨਕਾਂ ਲਾਈ ਫਿਰਦਾ ਇਹ।
ਜਿਵੇਂ ਵੀ ਹੈ ਸਹੀ ਆ। ਠੀਕ ਹੈ, ਵਧੀਆ ਗੱਲ ਆ।
ਹੂੰ।
ਚੱਲ ਚੱਲੀਏ ਫਿਰ।
ਟੀ ਸ਼ਰਟਾਂ ਜਿਹੀਆਂ ਪਿਓ ਦਾ ਪੁੱਤ ਫਿਰਦਾ। ਹਾਂ ਚੱਲ ਚੱਲੀਏ ਭਾਈ, ਟਾਈਮ ਬਹੁਤ।
ਨੂਰ ਪਾਉਣ ਲੱਗ ਪਈ ਟੋਪੀ, ਕਿਉਂਕਿ ਫਿਰ ਜਾਂਦਿਆਂ ਨੂੰ ਹਵਾ ਵੀ ਲੱਗਦੀ ਆ ਉਹਦੇ ਕਰਕੇ। ਨੂਰ, ਕਿਵੇਂ ਐਕਸਪੀਰੀਅੰਸ ਰਿਹਾ ਅੱਜ ਦਾ?
ਅੱਜ ਦਾ ਐਕਸਪੀਰੀਅੰਸ ਬਹੁਤ ਵਧੀਆ ਸੀ। ਹਵਾ ਤਾਂ ਸੱਚੀ ਗੱਲ ਹੈ ਸ਼ਿੰਦੇ ਬਹੁਤ ਪਹਿਲਾਂ ਹੀ ਲੱਗੀ ਪਈ ਹੈਗੀ, ਕਿਉਂਕਿ ਹਵਾ ਹੈ ਹੀ ਬਾਹਲੀ ਹੈ। ਸੋ ਵੀ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਟੋਪੀ ਭਾਈ ਲੈ ਕੇ ਰੱਖੋ, ਐਵੇਂ ਫੈਸ਼ਨ ਦੇ ਚੱਕਰਾਂ ਦੇ ਵਿੱਚ ਨਾ ਹੀ ਪਾਓ ਤਾਂ ਚੰਗੀ ਗੱਲ ਹੈ।
ਆਹੋ, ਪਿਛਲੀ ਵਾਰ ਨੂਰ ਨੇ ਫੈਸ਼ਨ ਦਿਖਾਇਆ ਤੇ ਬਿਮਾਰ ਹੋ ਗਈ ਸੀਗੀ।
ਆ ਬਿਮਾਰ ਹੋਈ ਸੀ ਭਰਾਵਾ, ਮਸਾਂ ਠੀਕ ਹੋਈ ਹਾਂ ਮੈਂ ਤਾਂ।
ਤੇ
ਤੇ ਹੋਰ ਭਾਈ ਚੈਨਲ ਚੂਨਲ ਦੇਖ ਲਿਆ ਕਰੋ, ਜੇ ਤੁਸੀਂ ਬਲੌਗ ਤਾਂ ਸਾਡੇ ਤੇ ਦੇਖਦੇ ਹੋ, ਤੇ Noor Varjot Talks ਤੇ ਵੀ ਤੁਸੀਂ ਜ਼ਰੂਰ ਜਾਇਆ ਕਰੋ, ਫੇਸਬੁੱਕ ਤੇ ਜ਼ਰੂਰ ਫੋਲੋ ਕਰੋ, ਕਿਉਂਕਿ ਤੁਹਾਡੇ ਪਸੰਦ ਦੀਆਂ ਵੀਡੀਓਜ਼ ਅਸੀਂ ਲੈ ਕੇ ਆਉਣੇ ਆ, ਚਾਹੇ ਤੁਸੀਂ ਧਾਰਮਿਕ ਕਹਿ ਲਓ, ਚਾਹੇ ਤੁਸੀਂ ਫਨੀ ਕਹਿ ਲਓ, ਸਾਰਾ ਕੁਝ ਤੁਹਾਨੂੰ ਉੱਥੇ ਵੇਖਣ ਨੂੰ ਮਿਲੂਗਾ। ਤੁਹਾਡੇ ਪਿਆਰ ਤੇ ਸਦਕਾ ਸਪੋਰਟ ਕਰਦੇ ਰਹੋ ਤੁਹਾਡੀ ਨੂਰ।
ਲਓ ਬਈ, ਸਾਨੂੰ ਆਉਂਦਿਆਂ ਨੂੰ ਆਉਂਦਿਆਂ ਨੂੰ ਲੱਗੀ ਭੁੱਖ। ਰਸਤੇ ਵਿੱਚ ਆ ਬਾਪੂ ਜੀ ਬਣਾਉਂਦੇ ਛੋਲੇ ਕੁਲਚੇ, ਤੇ ਫਿਰ ਅਸੀਂ ਇੱਥੇ ਰੁਕ ਗਏ ਛੋਲੇ ਕੁਲਚੇ ਖਾਣ ਲਈ। ਮੈਂ ਮਿਲਾਉਣਾ ਤੁਹਾਨੂੰ ਨੂਰ ਦੇ ਨਾਲ ਵੀ। ਆਹ ਬੈਠੀ ਆ ਨੂਰ।
ਨੂਰ,
ਹਾਂ।
ਕੀ ਹਾਲ ਹੈ ਹੁਣ?
ਮੈਂ ਠੀਕ ਹੈ ਯਾਰ, ਬੜਾ ਆਨੰਦ ਆ ਰਿਹਾ ਹੈ। ਇੱਕ ਪਾਸੇ ਪਾਣੀ ਵਗਦਾ ਪਿਆ ਹੈ ਤੇ ਉਹ ਵੇਖ ਰਹੇ ਆ ਤੇ ਨਾਲ ਕੁਲਚੇ ਵੀ ਖਾਵਾਂਗੇ।
ਹੂੰ।
ਬਹੁਤ ਫੇਮਸ ਹੈਗਾ ਇੱਥੇ ਵੀ, ਜਿਵੇਂ ਮੰਨ ਲਓ ਆਹ ਨਹਿਰ ਦੇ ਕੰਢੇ ਕੁਲਚੇ ਖਾਂਦੇ ਆ। ਅਸੀਂ ਪਹਿਲਾਂ ਵੀ ਖਾਧੇ ਹੋਏ ਨੇ ਬਹੁਤ ਵਾਰ, ਬਹੁਤ ਮਜ਼ਾ ਆਉਂਦਾ। ਹੁਣ ਤਾਂ ਭੁੱਖ ਲੱਗੀ ਆ, ਹੁਣ ਤਾਂ ਜੋ ਮਰਜ਼ੀ ਮਿਲ ਜੇ। ਹੈ ਬਾਕੀ ਬਾਪੂ ਜੀ ਨੇ ਇੱਥੇ ਲੱਗੇ ਨੇ, ਖਾਸੀ ਉਮਰ ਇਹਨਾਂ ਦੀ, ਇੱਥੇ ਮਿਹਨਤ ਕਰ ਰਹੇ ਆ।
ਸਹੀ ਗੱਲ ਹੈ।
ਇਹਨਾਂ ਨਾਲ ਵੀ ਜਲਦੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹਨਾ।
ਆਉਂਦੇ ਆਉਂਦੇ ਰਸਤੇ 'ਚ ਅਸੀਂ ਸੋਚਿਆ ਵੀ ਗੁਰਦੁਆਰਾ ਆਲੋਵਾਲ ਸਾਹਿਬ ਦਰਸ਼ਨ ਕਰ ਜੀਏ ਤੇ ਮੱਥਾ ਟੇਕ ਜੀਏ, ਤੇ ਅਸੀਂ ਰਸਤੇ 'ਚ ਰੁਕੇ ਮੱਥਾ ਟੇਕਣ ਲਈ ਮਹਾਰਾਜ ਈਸ਼ਰ ਸਿੰਘ ਜੀ ਦੇ ਜਨਮ ਸਥਾਨ ਗੁਰਦੁਆਰਾ ਆਲੋਵਾਲ ਸਾਹਿਬ।
ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਈ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਆਖਣ ਪਾਹੇ, ਵੱਡਾ ਨ ਹੋਵੈ ਘਾਟ ਨ ਜਾਹੇ। ਨਾ ਉਹ ਮਰੈ ਨ ਹੋਵੈ ਸੋਗ, ਦੇਂਦਾ ਰਹੈ ਨ ਚੂਕੈ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਤਿਨ ਕਰ ਕੈ ਕੀਤੀ ਰਾਤ। ਖਸਮ ਵਿਸਾਰਹਿ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ।